ਸਤਿ ਸ਼੍ਰੀ ਅਕਾਲ ਸਾਰੇ ਹੀ ਵੀਰਾਂ ਨੂੰ। ਚਾਰ ਅਗਸਤ ਦੋ ਹਜ਼ਾਰ ਚੌਵੀ ਭਰਾਵੋ, ਅੱਜ ਦੀ ਵੀਡੀਓ ਆ ਜਿਹੜਾ ਕਿ ਮੈਂ ਸਰਦੂਲਗੜ੍ਹ ਘੱਗਰ ਦਰਿਆ ਦੇ ਵਿੱਚ ਖੜ੍ਹਾ ਵਿਚਾਲੇ, ਜਿਹੜਾ ਕਿ ਅੱਜ ਇਹ ਦੁਪਹਿਰ ਤੋਂ ਬਾਅਦ ਦੋ ਤਿੰਨ ਫੁੱਟ ਚਾਰ ਫੁੱਟ ਵਾਂਗੂ ਵੱਧ ਗਿਆ। ਪਾਣੀ ਦਾ ਵਹਾਅ ਤੇਜ਼ ਆ, ਪਿੱਛੇ ਨਹੀਂ ਪਤਾ ਵੀ ਪਾਣੀ ਤੇਜ਼ ਆ ਕਿ ਕਿਵੇਂ ਕੀ ਕੁਝ ਹੈ, ਪਰ ਮੇਰੇ ਇੱਥੇ ਏਰੀਏ ਦੇ ਵਿੱਚ ਜਦੋਂ ਦੁਪਹਿਰੇ ਪਾਣੀ ਠੀਕ ਸੀ, ਮਨ ਘੱਟ ਸੀ ਬਹੁਤ, ਪਾਣੀ ਖਾਲੀ ਵਾਂਗੂ ਪਈ ਸੀ। ਅਤੇ ਆਪਾਂ ਤਾਂ ਇਹੀ ਸੁੱਖਾਂ ਸੁੱਖਦੇ ਹਾਂ ਵੀ ਇਹ ਜਿੰਨਾ ਕੁ ਦਸ ਕੁ ਫੁੱਟ ਜਿਹੜਾ ਪਾਣੀ ਆਵੇ, ਸ਼ਾਂਤਮਈ ਮਾਹੌਲ ਲੰਘ ਜਾਵੇ। ਬਰਬਾਦੀ ਬਹੁਤ ਕਰਦਾ, ਜਿਵੇਂ ਤੇਈ ਦੇ ਵਿੱਚ ਕੀਤੀ, ਦਸ ਦੇ ਵਿੱਚ ਕੀਤੀ, ਉਦੋਂ ਪਹਿਲਾਂ ਵੀ ਲਗਾਤਾਰ। ਨਾ ਇਹਨੇ ਅਮੀਰ ਦੇਖਣੇ ਨਾ ਗਰੀਬ ਦੇਖਣੇ ਆ, ਨਾ ਇਹਨੇ ਇਹ ਦੇਖਣਾ ਵੀ ਇਹ ਫਲਾਨੇ ਦਾ ਖੇਤ ਹੈ, ਫਲਾਨੇ ਦਾ ਖੇਤ ਹੈ। ਜਿੱਧਰ ਦੀ ਇਹ ਖੁੱਲ੍ਹ ਜਾਂਦਾ, ਕਿਤੋਂ ਦੀ ਵੀ ਖੁੱਲ੍ਹਦਾ, ਬਹੁਤ ਤਬਾਹੀ ਕਰਦਾ। ਜਿੱਥੋਂ ਦੇ ਵੀ ਜਿਹੜੇ ਪਿੰਡਾਂ ਦੇ ਨਾਲ ਦੀ ਲੰਘਦਾ ਇਹ, ਸ਼ੁਰੂ ਦੇ ਵਿੱਚ ਹੀ ਪ੍ਰਬੰਧ ਬੰਨਾਂ ਦਾ ਕੀਤਾ ਜਾਵੇ, ਬੰਨਾਂ 'ਤੇ ਮਿੱਟੀ ਪਾਈ ਜਾਵੇ, ਜਾਂ ਜਿੱਥੇ ਵੀ ਕੋਈ ਗੱਟਿਆਂ ਦੀ ਲੋੜ ਆ ਗੱਟੇ, ਜਿੱਥੇ ਮਿੱਟੀ ਦੀ ਲੋੜ ਆ ਮਿੱਟੀ, ਕਿਉਂਕਿ ਘਰਾਂ 'ਤੇ ਵੀ ਬਹੁਤ ਪੈਸਾ ਲੱਗਦਾ। ਜਿਵੇਂ ਇਹਨੇ ਸਾਡੇ ਏਰੀਏ ਦੇ ਵਿੱਚ ਫੂਸ ਮੰਡੀ, ਸਾਧੂ ਵਾਲਾ, ਸਰਦੂਲਗੜ੍ਹ ਰੋਡ ਕੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ ਘਰਾਂ ਦਾ, ਜ਼ਮੀਨਾਂ ਦਾ। ਬਾਅਦ 'ਚ ਫਿਰ ਮੁਆਵਜ਼ੇ ਤਾਂ ਵੰਡਣ ਦਾ ਕੋਈ ਫਾਇਦਾ ਨਹੀਂ ਹੁੰਦਾ। ਕਿਉਂ ਨਾ ਆਪਾਂ ਉਹ ਪੈਸਾ, ਕੁਛ ਨਾ ਕੁਛ ਪੈਸਾ ਸ਼ੁਰੂ ਦੇ ਵਿੱਚ ਹੀ ਬੰਨਾਂ ਦੇ ਉੱਪਰ ਲਾ ਦਈਏ, ਦੇਖਭਾਲ ਕਰ ਲਈਏ ਬੰਨਾਂ ਦੀ। ਜਿੱਥੋਂ ਬੰਨ ਮਾੜੇ ਲੱਗਦੇ ਆ ਉੱਥੇ ਗੱਟੇ ਵਗੈਰਾ ਜਾਂ ਮਿੱਟੀ ਪਾ ਕੇ ਚੌੜਾ ਕੀਤਾ ਜਾਵੇ। ਅਤੇ ਅੱਜ ਇੱਥੇ ਭਰਾਵੋ ਪਾਣੀ ਵਧਣਾ ਸ਼ੁਰੂ ਹੋਇਆ, ਪਿੱਛੋਂ ਦੀ ਹਜੇ ਕੋਈ ਖਬਰ ਨਹੀਂ ਵੀ ਕੀ ਖਬਰ ਹੋਊਗੀ, ਵੀ ਪਾਣੀ ਘਟਿਆ ਕਿ ਵਧਿਆ, ਪਰ ਦੁਪਹਿਰ ਤੋਂ ਬਾਅਦ ਇੱਥੇ ਵਧਣਾ ਅੱਜ ਸ਼ੁਰੂ ਹੋ ਗਿਆ, ਕਿਉਂਕਿ ਇਹ ਸਾਉਣ ਅਤੇ ਭਾਦੋ ਦੋ ਮਹੀਨੇ ਤਾਂ ਇਹਦਾ ਪੂਰਾ ਜ਼ੋਰ ਹੁੰਦਾ, ਮੀਂਹਾਂ ਦਾ ਦੌਰ ਹੁੰਦਾ, ਅਤੇ ਪਿੱਛੇ ਦਰਿਆ ਦਰੂ ਦੇ ਵੀ ਪਾਣੀ ਪੈ ਜਾਂਦਾ, ਜਿਵੇਂ ਮਾਰਕੰਡਾ ਦਾ ਪਾਣੀ ਇਹਦੇ 'ਚ ਪੈਂਦਾ। ਅਤੇ ਕਈ ਵਾਰ ਪੁਰਾਣੇ ਬਜ਼ੁਰਗ ਦੱਸਦੇ ਆ ਵੀ ਅੱਸੂ ਦੇ ਵਿੱਚ ਵੀ ਇਹਨੇ ਮਾਰ ਕਰੀ ਹੈ, ਜਦੋਂ ਕਪਾਹਾਂ ਖਿੜ ਜਾਂਦੀਆਂ ਸੀਗੀਆਂ ਇੱਕ ਦੋ ਸਾਲਾਂ 'ਚ, ਜਿਵੇਂ ਕਿ ਇਹਨੇ ਚੁਰਾਨਵੇਂ ਪਚਾਨਵੇਂ ਹੋ ਗਿਆ, ਅਤੇ ਉਦੋਂ ਪਹਿਲਾਂ ਅਠਾਸੀ ਅਠੂਸੀ, ਉਦੋਂ ਪਹਿਲਾਂ ਤਾਂ ਲਗਾਤਾਰ ਹੀ। ਉਦੋਂ ਸਾਧਨ ਵੀ ਬਹੁਤ ਘੱਟ ਹੁੰਦੇ ਸੀ, ਜਿਹੜਾ ਕਿ ਉਦੋਂ ਬਜ਼ੁਰਗਾਂ 'ਚ ਜ਼ੋਰ ਜ਼ਿਆਦਾ ਹੁੰਦਾ ਸੀ, ਕਹੀਆਂ ਨਾਲ ਟੋਕਰਾਂ ਨਾਲ ਹੀ ਬੰਨ੍ਹ ਬੰਨੇ ਜਾਂਦੇ ਸੀਗੇ। ਅੱਜ ਕੱਲ੍ਹ ਤਾਂ ਮਸ਼ੀਨੀ ਯੁੱਗ ਆ, ਜੇ ਸੀ ਬੀਆਂ ਹੋ ਗਈਆਂ, ਵੱਡੇ ਤੋਂ ਵੱਡੇ ਟਰੈਕਟਰ ਹੋ ਗਏ। ਅੱਜ ਬੰਨਾਂ ਦੀ ਮਜ਼ਬੂਤੀ ਕਰਨੀ ਕੋਈ ਔਖੀ ਗੱਲ ਨਹੀਂ ਹੈਗੀ, ਅਤੇ ਸ਼ੁਰੂ ਦੇ ਵਿੱਚ ਹੀ ਪ੍ਰਬੰਧ ਕੀਤਾ ਜਾਵੇ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਤਾਂ ਬਜ਼ੁਰਗਾਂ ਦੀਆਂ ਵੀ ਖੁਰਾਕਾਂ ਖਾਧੀਆਂ ਹੁੰਦੀਆਂ ਸੀ, ਤਾਕੜੇ ਸੀ ਬਜ਼ੁਰਗ, ਕਹੀਆਂ ਨਾਲ ਹੀ ਬੰਨ੍ਹ ਬੰਨ੍ਹ ਲੈਂਦੇ ਸੀਗੇ, ਉਦੋਂ ਇੰਨੀ ਮਾਰ ਵੀ ਨਹੀਂ ਕਰਦਾ ਸੀ। ਪਰ ਹੁਣ ਪਤਾ ਨਹੀਂ ਪਾਣੀ ਇੰਨਾ ਤੇਜ਼ ਇੰਨਾ ਆਉਂਦਾ ਕਿੱਥੋਂ ਆ, ਜਿੱਥੋਂ ਦੀ ਇਹ ਖੁੱਲ੍ਹ ਜਾਂਦਾ ਉੱਥੇ ਬਹੁਤ ਬਰਬਾਦੀ ਕਰ ਦਿੰਦਾ, ਖੇਤਾਂ ਦੇ ਵਿੱਚ ਬਰੇਤੀ ਪਾ ਦਿੰਦਾ, ਘਰਾਂ ਮਕਾਨਾਂ ਦਾ ਨਾਸ ਕਰ ਦਿੰਦਾ, ਘਰ ਢਾਹ ਦਿੰਦਾ ਗਾ, ਪਸ਼ੂਆਂ ਦਾ, ਹਰੇਕ ਕਾਸੇ ਦਾ, ਦੁਕਾਨਾਂ ਵਗੈਰਾ ਦਾ ਬਹੁਤ ਨੁਕਸਾਨ ਹੁੰਦਾ। ਅਤੇ ਲੋਕ ਘਰ ਛੱਡ ਛੱਡ ਕੇ ਬਾਹਰਾਂ ਨੂੰ ਨਿਕਲ ਜਾਂਦੇ ਆ, ਅਤੇ ਉਦੋਂ ਕੀ ਮਜਬੂਰੀ ਬਣੀ ਹੁੰਦੀ ਆ, ਉਹ ਹਾਲਾਤ ਦੇਖਣੇ ਬਹੁਤ ਔਖੇ ਹੁੰਦੇ ਆ। ਆਓ ਆਪਾਂ ਰਲ ਕੇ ਸਾਰੇ ਵੀਰ ਜਿੱਥੋਂ ਦੀ ਵੀ ਇਹ ਦਰਿਆ ਲੰਘਦਾ, ਆਪੋ ਆਪਦੇ ਏਰੀਏ ਦੇ ਬੰਨ੍ਹ ਮਜ਼ਬੂਤ ਕਰੀਏ ਸਾਰੇ ਰਲ ਕੇ।
ਜਿਵੇਂ ਹੁਣ ਸਾਡੇ ਆਸੇ-ਪਾਸੇ ਸਰਦੂਲਗੜ੍ਹ, ਸਾਧੂ ਵਾਲਾ, ਫੂਸ ਮੰਡੀ, ਇੱਧਰ ਭੂੰਦੜ, ਸਰਦੂਲੇ ਵਾਲਾ, ਭੂੰਦੜ ਦੇ ਸਾਧੂ ਵਾਲੇ ਦੇ ਵੀ ਜਿੱਥੋਂ ਦੀ ਵੀ ਬੰਨ੍ਹ ਲੰਘ ਮੰਨ ਹੈਗੇ ਇਹਦੇ ਕਿਨਾਰਿਆਂ 'ਤੇ, ਉਹ ਬੰਨਾਂ ਦੀ ਆਪਾਂ ਮਜ਼ਬੂਤੀ ਕਰੀਏ। ਪਿੱਛੇ ਪਿੰਡ ਜਿਵੇਂ ਬਾਂਦਰਾਂ, ਇੱਧਰ ਮੱਤੜਾਂ ਵੱਲ, ਰੋੜਕੀ, ਝੰਡਾ, ਵੀ ਕਿਤੇ ਆਪਾਂ ਸਾਰੇ ਰਲ ਕੇ ਜ਼ੋਰ ਲਾਈਏ, ਆਪੋ ਆਪਦੇ ਏਰੀਏ 'ਚ ਆਪੋ ਆਪਦੀ ਹੱਦ 'ਤੇ ਮਿੱਟੀ ਪਾਈਏ, ਬੰਨਾਂ ਨੂੰ ਮਜ਼ਬੂਤ ਕਰੀਏ, ਕਿਸੇ ਵੀਰ ਦਾ ਨੁਕਸਾਨ ਨਾ ਹੋਵੇ। ਆਪਾਂ ਤਾਂ ਇਹ ਕਹਿੰਦੇ ਵੀ ਜਿਵੇਂ ਇਹ ਪਿੱਛੋਂ ਚੱਲਦਾ ਹੈ ਨਾ, ਹਿਮਾਚਲੋਂ ਹੁੰਦਾ ਹਵਾਉਂਦਾ, ਪਟਿਆਲਾ ਹੁੰਦਾ ਹਵਾਉਂਦਾ, ਸੰਗਰੂਰ ਏਰੀਆ, ਚਾਂਦਪੁਰਾ, ਕਿੰਨਾ ਨੁਕਸਾਨ ਕਰਦਾ। ਵੀ ਸ਼ੁਰੂ 'ਚ ਹੀ ਬੰਨ੍ਹ ਸਾਰੇ ਭਰਾ ਰਲ ਕੇ ਮਜ਼ਬੂਤ ਕਰਨ ਤਾਂ ਕਿ ਜਿਹੜਾ ਪਾਣੀ ਹੈ ਸ਼ਾਂਤਮਈ ਮਾਹੌਲ 'ਚ ਲੰਘ ਜੇ। ਅਤੇ ਤੁਹਾਨੂੰ ਪਤਾ ਖਰਚੇ ਬਹੁਤ ਹੋ ਜਾਂਦੇ ਆ, ਘਰਾਂ 'ਤੇ ਖਰਚੇ ਹੋ ਜਾਂਦੇ ਆ, ਫਸਲਾਂ 'ਤੇ ਖਰਚੇ ਹੋ ਜਾਂਦੇ ਆ, ਦੁਬਾਰੇ ਬਹੁਤ ਔਖਾ ਹੋ ਜਾਂਦਾ। ਆਪਾਂ ਤਾਂ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਮੇਰਾ ਮਾਲਕਾ, ਕਿਸੇ ਨੂੰ ਤੱਤੀ ਹਵਾ ਨਾ ਲੱਗੇ ਅਤੇ ਨਾ ਫਸਲਾਂ ਬੀਜਣੀਆਂ ਦੁਬਾਰੇ ਸੌਖੀਆਂ ਨੇ, ਨਾ ਘਰ ਪਾਉਣੇ ਸੌਖੇ ਆ, ਨਾ ਕੋਈ ਦੁਕਾਨਾਂ ਵਗੈਰਾ ਹੈ ਨਾ। ਇਹਨੇ ਦੇਖਣਾ ਤਾਂ ਦਰਿਆ ਨੇ ਕੁਛ ਨਹੀਂ ਹੁੰਦਾ, ਇਹਨੇ ਕਿਹੜਾ ਆਏਂ ਆ ਵੀ ਮੈਂ ਫਲਾਨੇ ਦਾ ਖੇਤ ਛੱਡਦਾ, ਫਲਾਨੇ ਦਾ ਛੱਡਦਾ। ਇਹਨੇ ਜਿੱਥੋਂ ਖੁੱਲ੍ਹ ਗਿਆ, ਇਹਨੇ ਸਭ ਨੂੰ ਇੱਕ ਸਮੇਟ ਦੇ ਵਿੱਚ ਹੀ ਰਲਾ ਦੇਣਾ। ਵੀ ਐਂ ਨਹੀਂ ਹੁੰਦਾ ਵੀ ਸਾਡੇ ਖੇਤ, ਇਹਨੇ ਦੂਰ ਦੂਰ ਤੱਕ ਪਹੁੰਚ ਜਾਣਾ ਹੁੰਦਾ ਪਾਣੀ। ਮਾਰ ਇਹ ਪਤਾ ਹੀ ਨਹੀਂ ਕਿੱਥੋਂ ਕੁ ਤਾਈਂ ਕਰ ਜਾਂਦਾ ਗਾ। ਜਿਹੜੇ ਦੂਰ ਵਾਲੇ ਹੁੰਦੇ ਨਾ, ਕਹਿ ਦਿੰਦੇ ਵੀ ਇੱਥੇ ਤਾਈਂ ਪਾਣੀ ਨਹੀਂ ਆਉਂਦਾ, ਉਹਨਾਂ ਦੇ ਵੀ ਕੰਨਾਂ ਨੂੰ ਹੱਥ ਲਵਾ ਦਿੰਦਾ ਜਾ ਕੇ। ਫਿਰ ਉਹ ਵੀ ਯਾਦ ਕਰਦੇ ਵੀ ਹਾਂ, ਅਸੀਂ ਕਿਉਂ ਨਾ ਬੰਨ੍ਹ 'ਤੇ ਜ਼ੋਰ ਲਾਇਆ, ਵੀ ਬੰਨ੍ਹ 'ਤੇ ਉਦੋਂ ਕਿਉਂ ਨਾ ਜ਼ੋਰ ਲਾਇਆ। ਫਿਰ ਆਪਾਂ ਅੱਡੋ ਅੱਡੀ ਸੜਕਾਂ ਰੋਕਦੇ ਹਾਂ, ਕੋਈ ਕਿਤੇ ਲੱਗ ਜਾਂਦਾ, ਕੋਈ ਕਿਤੇ ਲੱਗ ਜਾਂਦਾ, ਕੋਈ ਘਰਾਂ ਨਾਲ ਮਿੱਟੀ। ਕਿਉਂ ਨਾ ਆਪਾਂ ਕਿਨਾਰੇ ਵਾਲੇ ਬੰਨਾਂ ਨੂੰ ਮਜ਼ਬੂਤ ਕਰੀਏ। ਉੱਥੇ ਹੀ ਆਪਾਂ ਸਾਰੇ ਰਲ ਕੇ, ਸਾਰੇ ਵੀਰ ਰਲ ਕੇ ਹੈ ਨਾ, ਅਤੇ ਕਾਮੇ ਵੀਰ, ਦੁਕਾਨਦਾਰ ਵੀਰ, ਕਿਸਾਨ ਭਰਾ, ਮਜ਼ਦੂਰ ਵੀਰ, ਸਾਰੇ ਵੀਰ ਰਲ ਕੇ ਆਪਾਂ ਕਿਨਾਰੇ ਵਾਲੇ ਬੰਨਾਂ ਨੂੰ ਜਿੱਥੇ ਵੀ ਕਿਤੋਂ ਦੀ ਇਹ ਲੰਘਦਾ, ਆਪੋ ਆਪਦੇ ਏਰੀਆ, ਆਪੋ ਆਪਦੀਆਂ ਹੱਦਾਂ, ਇਹ ਬੰਨ੍ਹ ਆਪਾਂ ਮਜ਼ਬੂਤ ਕਰੀਏ। ਕੁਝ ਸਰਕਾਰ ਵੀ ਸਹਿਯੋਗ ਦੇਵੇ, ਪ੍ਰਸ਼ਾਸਨ ਵੀ ਸਹਿਯੋਗ ਦੇਵੇ, ਸਾਰੇ ਰਲ ਕੇ।